ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਬਹੁਤ ਸਾਰੀਆਂ ਮਸ਼ੀਨਰੀਆਂ ਤੁਸੀਂ ਅੱਜ ਦੇਖੋਗੇ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਦੀਆਂ, ਤੇ ਗੱਡੀਆਂ ਤਾਂ ਜਿਹੜੀਆਂ ਆਪਾਂ ਲੈ ਕੇ ਪਹੁੰਚੇ ਹਾਂ, bullet ਵਾਸਤੇ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ, bullet ਵੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਰੇ ਜਿਹੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਤਾਂ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ, ਚਾਹੇ ਕਿਸੇ ਵੀ ਏਰੀਆ 'ਚ ਕਿਤੋਂ ਵੀ ਹੈ ਜੀ, ਚਾਹੇ ਕੋਠੀ ਤੋਂ ਲੈ ਕੇ ਕੋਈ ਵੀ ਮੋਟਰਸਾਈਕਲ ਤੱਕ ਹੈ। ਤੇ ਪਹਿਲੀ ਗੱਡੀ ਤੋਂ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲੀ ਗੱਡੀ Verna diesel variant fluidic 2011 model, top model ਹੈ ਜੀ। ਪੁਸ਼ ਬਟਨ ਤੋਂ ਸਟਾਰਟ ਹੈ, ਬਟਨ ਤੋਂ ਸਟਾਰਟ ਹੁੰਦੀ ਹੈ, ਬਟਨ ਤੋਂ ਬੰਦ ਹੁੰਦੀ ਹੈ। 6 ਏਅਰ ਬੈਗ ਲੱਗੇ ਹੋਏ ਨੇ, 6 ਏਅਰ ਬੈਗਸ ਵਾਲੀ ਆਪਾਂ ਨੂੰ ਗੱਡੀ ਇਹ ਮਿਲੂਗੀ। ਪੰਜਾਬ ਨੰਬਰ ਹੈ। ਰੇਟ ਜੇ ਆਪਾਂ ਦੇਖੀਏ ਤਾਂ 325 ਮਾਲਕ ਨੇ ਡਿਮਾਂਡ ਆਪਣੇ ਕੋਲੇ ਭੇਜੀ ਹੈ। ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਚਲੋ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਜੇ ਕਿਸੇ ਨੇ ਗੱਡੀ ਦੇਖਣੀ ਹੋਵੇ ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਕਾਗਜ਼ ਪੱਤਰ ਤੋਂ ਲੈ ਕੇ ਸਾਰੀ ਗੱਡੀ ਆਪਾਂ ਨੂੰ ਪੂਰੀ ਵਧੀਆ ਮਿਲੂਗੀ। ਬਾਕੀ ਫੋਟੋਆਂ ਸਕਰੀਨ ਤੇ ਚੱਲ ਹੀ ਰਹੀਆਂ ਜੀ, ਕੋਈ ਕਮੀ ਪੇਸ਼ੀ ਆਪਾਂ ਨੂੰ ਮਿਲਣੀ ਨਹੀਂ ਕਿਸੇ ਪਾਸੋਂ ਵੀ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਕੋਈ ਗੱਲ ਕਰਨੀ ਹੈ ਤੁਸੀਂ ਆਪੇ ਕਰ ਲਓ। ਨੰਬਰ ਹੈ 86998 50161। ਨੰਬਰ ਸੈਕਿੰਡ ਤੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਹੈ ਤੁਹਾਡੇ ਸਾਹਮਣੇ ਹੈ ਜੀ। ਗੱਡੀ ਆਪਣੇ ਕੋਲੇ ਪਹੁੰਚੀ ਹੈ, ਮਾਡਲ 2009 ਹੈ, ਵੈਗਨਰ ਗੱਡੀ ਹੈ। 9 ਮਾਡਲ ਜ਼ਰੂਰ ਹੈ, ਪਰ ਗੱਡੀ ਦੀ ਪਾਸਿੰਗ ਆਪਾਂ ਨੂੰ ਰੀਨਿਊ ਕੀਤੀ ਹੋਈ ਮਿਲੂਗੀ 2029 ਤੱਕ। ਗੱਡੀ ਸੈਕਿੰਡ ਓਨਰ ਹੈ ਜੀ ਤੇ ਬਟਾਲੇ ਏਰੀਏ 'ਚ ਗੱਡੀ ਆਪਾਂ ਨੂੰ ਮਿਲੂਗੀ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਰੇਟ ਦੀ ਆਪਾਂ ਗੱਲ ਕਰੀਏ ਤਾਂ 1,40,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜਿਹੜੇ ਗੱਡੀ ਦੇ ਮਾਲਕ ਨੇ ਉਹਨਾਂ ਨੇ ਆਖਿਆ ਇੱਕ ਵਾਰੀ ਸਿਰਫ ਡਿਮਾਂਡ ਹੈ, ਤੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੇ ਵੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਏਰੀਆ ਦੱਸ ਹੀ ਦਿੱਤਾ, ਬਟਾਲਾ, ਘਰੇ ਖੜੀ ਹੈ ਲੋਕਲ, ਤੇ ਮਾਲਕ ਨੇ ਫੈਮਿਲੀ ਲਈ ਗੱਡੀ ਚਲਾਈ ਹੋਈ ਹੈ। ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ, ਪੰਜਾਬ ਨੰਬਰ ਹੈ। ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, 94651 81809। ਗੱਲ ਕਰਨੀ ਹੈ ਆਪੇ ਕਰੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਲਾਜ਼ਮੀ ਦੱਸਿਓ, ਤੇ ਵੀਡੀਓ ਪਸੰਦ ਜੇ ਤੁਹਾਨੂੰ ਆਈ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ।
ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ bullet ਇੱਕ ਪਹੁੰਚੇਗਾ। Bullet ਤੁਸੀਂ ਦੇਖੋ ਜੀ, ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ, ਫੋਟੋਆਂ 'ਚ ਸਾਰਾ ਕੁਝ ਪਤਾ ਲੱਗ ਹੀ ਰਿਹਾ ਸੀ। ਬਿਲਕੁਲ ਨਵਾਂ ਆਪਾਂ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ। ਮਾਡਲ 2012 ਤੇ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਆਪਾਂ ਨੂੰ ਮਿਲੂਗੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰ ਟੱਪਾ ਵਧੀਆ, ਬਾਕੀ ਇੰਜਣ ਉਂਜਣ ਪੂਰਾ ਵਧੀਆ, ਨੁਕਸ ਵੀ ਕੋਈ ਨਹੀਂ। ਰੇਟ ਦਾ ਆਪਾਂ ਜੇ ਦੇਖੀਏ ਤਾਂ 1,25,000 ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਅਜਨਾਲੇ ਖੜ੍ਹਾ ਹੈ। ਕਿਸੇ ਨੂੰ ਵੀ ਪਸੰਦ ਆਇਆ bullet, ਜਾ ਕੇ ਦੇਖਣਾ ਚਾਹੁੰਦੇ ਹੋ, ਅਜਨਾਲੇ ਖੜ੍ਹਾ ਹੈਗਾ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣਾ, ਟਰਾਈ ਲੈਣੀ ਹੈ, ਆਰਸੀ ਦੇਖਣੀ ਹੈ, ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਨਾਲੇ ਤਾਂ ਪਤਾ ਲੱਗ ਜੂਗਾ, ਨਾਲੇ ਆਪਦੀਆਂ ਅੱਖਾਂ ਨਾਲ ਦੇਖੋਗੇ। ਆਪਦੀ ਅੱਖੀ ਚੀਜ਼ ਦੇਖੀ ਕੁਝ ਹੋਰ ਹੁੰਦੀ ਹੈ ਜੀ। ਬਾਕੀ ਮਾਲਕ ਨੇ ਕਿਹਾ ਬਹੁਤ ਜ਼ਿਆਦਾ ਵਧੀਆ ਤੇ ਨਾ ਤਾਂ ਕੋਈ ਐਕਸੀਡੈਂਟਡ ਹੈ, ਨਾ ਕੋਈ ਮੋਡੀਫਾਈ ਹੋਇਆ, ਵਧੀਆ ਓਰੀਜਨਲ ਹੈ ਸਾਰਾ। ਬਾਕੀ ਅਜਨਾਲੇ ਜਾ ਕੇ ਦੇਖ ਲਿਓ। ਕੋਈ ਗੱਲ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 9501368065। ਗੱਲ ਕਰਨੀ ਹੋਈ ਜਿਹੜੀ ਵੀ ਆਪੇ ਕਰ ਲਿਓ ਜੀ। ਹੁਣ ਤੁਸੀਂ ਇੱਕ ਡੀਲਕਸ ਮੋਟਰਸਾਈਕਲ ਦੇਖੋ ਜੀ, ਆਪਣੇ ਕੋਲੇ ਪਹੁੰਚੇਗਾ। ਮਾਡਲ ਜੇ ਆਪਾਂ ਦੇਖੀਏ ਤਾਂ 19 ਮਾਡਲ ਹੈ। ਟਾਇਰ ਆਪਾਂ ਨੂੰ ਮਿਲ ਜਾਣਗੇ 80 ਤੋਂ 85 ਪੈਸੇ। ਸਰਦੂਲਗੜ੍ਹ ਮਾਲਕ ਦਾ ਏਰੀਆ ਗਾ। ਕੰਡੀਸ਼ਨ ਪੂਰੀ ਵਧੀਆ ਆਪਾਂ ਨੂੰ ਮਿਲੂਗੀ, ਟਾਇਰ ਟੱਪਾ ਵਧੀਆ, ਬਾਕੀ HF deluxe ਹੈ ਤੇ ਕੰਡੀਸ਼ਨ ਪੂਰੀ ਵਧੀਆ। ਮਗਰਾਟ ਮਗਰੂਟ ਦੇਖ ਲਓ, ਸਾਰਾ ਕੁਝ ਵਧੀਆ ਗਾ, ਕੋਈ ਨੁਕਸ ਨਹੀਂ, ਕੋਈ ਕਿਸੇ ਪਾਸੋਂ ਮਤਲਬ ਕਿ ਕੋਈ ਕਿਸੇ ਪਾਸੋਂ ਟੁੱਟਿਆ ਭੱਜਿਆ ਜਾਂ ਕੋਈ ਡਿੱਗਿਆ ਡਿੱਗਿਆ ਨਹੀਂ ਹੈਗਾ ਜੀ। ਮਾਲਕ ਨੇ ਵਧੀਆ ਰੱਖਿਆ ਹੋਇਆ, ਵਧੀਆ ਚਲਾਇਆ ਹੋਇਆ। 47,000 ਰੁਪਇਆ ਮਾਲਕ ਨੇ ਰੇਟ ਮੰਗਿਆਗਾ। ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕਿਸੇ ਨੂੰ ਵੀ ਪਸੰਦ ਆਇਆ, ਸਰਦੂਲਗੜ੍ਹ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਮਾਨਸਾ ਡਿਸਟ੍ਰਿਕਟ ਦੇ ਵਿੱਚ ਸਰਦੂਲਗੜ੍ਹ ਸ਼ਹਿਰ ਪੈਂਦਾ ਗਾ। ਤੇ ਨੰਬਰ ਤੁਹਾਨੂੰ ਮੈਂ ਮਾਲਕ ਦਾ ਦੇ ਦੇਣਾ ਜੀ। ਨੰਬਰ ਆ ਮਾਲਕ ਦਾ 98 787 ਤੇ 72 404। ਗੱਲ ਤੁਸੀਂ ਆਪੇ ਕਰ ਲਿਓ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਵੀਡੀਓ ਦੀ ਗੱਲਬਾਤ ਆ ਹੋ ਰਹੀ ਹੈ ਜੀ, ਅੱਗੇ ਹੋਰ ਵੀ ਤੁਹਾਨੂੰ ਮਸ਼ੀਨਰੀਆਂ ਮਿਲ ਜਾਣਗੀਆਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ, ਤੁਸੀਂ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਆ, ਪਸੰਦ ਜੇ ਵੀਡੀਓ ਆ ਰਹੀ ਹੈ ਜੀ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਆਪਣੀ ਵੀਡੀਓ ਨੂੰ ਲਾਜ਼ਮੀ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ ਤੇ ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਵੀ ਜ਼ਰੂਰ ਦੱਬ ਦਿਓ। ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਆਪਾਂ ਪਹੁੰਚਾਂਗੇ, ਕਿਸੇ ਵੀ ਵੇਲੇ ਆਪਾਂ ਵੀਡੀਓ ਪਾਵਾਂਗੇ ਚੈਨਲ ਤੇ, ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ।
ਤੇ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਅਲੱਗ-ਅਲੱਗ ਏਰੀਆ 'ਚੋਂ ਮਸ਼ੀਨਰੀ ਆਪਣੇ ਕੋਲੇ ਪਹੁੰਚਦੀਆਂ ਰਹਿੰਦੀਆਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਜੀ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਰਹਿੰਦਾ ਹੈ। ਹੁਣ ਆਪਾਂ ਜੈਨ ਗੱਡੀ ਦੀ ਗੱਲ ਕਰਾਂਗੇ ਜੀ। ਜੈਨ ਗੱਡੀ ਆਪਣੇ ਕੋਲੇ ਪੰਜਾਬ ਨੰਬਰ ਪਹੁੰਚੀ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਆ, ਬਰਨਾਲੇ ਖੜੀ ਹੈ। 65,000 ਰੁਪਿਆ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਹੈ ਤੇ ਗੱਡੀ ਵਧੀਆ ਚਿੱਟੇ ਰੰਗ ਦੀ ਆ ਤੇ ਬਰਨਾਲੇ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਤੁਸੀਂ ਆਪੇ ਕਰ ਲਿਓ ਜੀ ਫੋਨ ਤੇ, ਮਾਲਕ ਨੇ ਇੱਕ ਵਾਰੀ ਡਿਮਾਂਡ ਕਹੀ ਹੈ ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਸੀ। ਨੰਬਰ ਹੈ 628448 86852। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਓ, ਨੰਬਰ ਸਕਰੀਨ ਤੇ ਕਨਫਰਮ ਕਰ ਲਓ ਇੱਕ ਵਾਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ verna, 2010 ਮਾਡਲ ਗੱਡੀ ਹੈ ਜੀ। ਆਲ ਓਕੇ ਗੱਡੀ ਹੈ, ਪੇਂਟ ਜਿਹੜਾ ਇਹਦਾ ਓਰੀਜਨਲ ਹੈ, ਕਿੱਥੋਂ ਪੇਂਟ ਨਹੀਂ ਹੋਈ, ਬੰਪਰ ਤੱਕ ਇਹਦੇ ਪੇਂਟ ਨਹੀਂ ਹੈ, ਇੱਕ ਪੀਸ ਵੀ ਇਹਦਾ ਚੇਂਜ ਨਹੀਂ ਹੋਇਆ। ਹਾਂਜੀ, ਨੰਬਰ ਦੀ ਗੱਲ ਕਰੀਏ ਤੇ ਵੇਖੋ, HR number ਹੈ ਜੀ, ਹਰਿਆਣੇ ਦਾ ਨੰਬਰ ਹੈ, ਸਰਕਾਰੀ ਨੰਬਰ ਪਲੇਟ ਲੱਗੀ ਹੋਈ ਹੈ। ਤੇ ਬਾਕੀ ਗੱਡੀ ਤੁਸੀਂ ਵੇਖ ਹੀ ਰਹੇ ਹੋ ਸਾਰੇ ਪਾਸੇ, ਕਿੱਥੋਂ ਗਲੀ ਨਹੀਂ, ਕਿੱਥੋਂ ਸੜੀ ਨਹੀਂ ਹੈਗੀ। ਬਹੁਤ ਹੀ ਵਧੀਆ ਗੱਡੀ ਹੈ। ਤੇ ਵੇਖੋ ਜੀ, ਟਾਇਰ ਜਿਹੜੇ ਨੇ ਨਵੇਂ ਟਾਇਰ ਪਏ ਨੇ। ਆ ਜਾਓ ਇੱਧਰ ਆ ਜਾਓ। ਲਓ ਜੀ, ਇੰਟੀਰੀਅਰ ਦੀ ਗੱਲ ਕਰੀਏ ਤੇ ਟੱਚ ਸਕਰੀਨ ਲੱਗੀ ਹੋਈ ਹੈ ਜੀ ਅੰਦਰ ਤੇ ਮੈਟ ਬਹੁਤ ਵਧੀਆ ਨੇ। ਸੀਟ ਕਵਰ ਵੇਖੋ, ਨਵੇਂ ਸੀਟ ਕਵਰ ਪਾਏ ਹੋਏ ਨੇ ਤੇ ਇੰਜਨ ਗੇਅਰ ਦੀ ਗਾਰੰਟੀ ਹੈ ਜੀ। ਬਾਕੀ ਤੁਹਾਨੂੰ ਬੋਨਟ ਚੱਕ ਕੇ ਆਪਾਂ ਇੰਜਨ ਵੀ ਦਿਖਾ ਦਿੰਨੇ ਆ। ਲਓ ਚੈੱਕ ਕਰੋ ਜੀ। ਲਓ ਜੀ, ਉਹ ਬੈਟਰੀ ਪਈ ਹੈ ਜੀ। ਆ ਇੰਜਨ ਗੇਅਰ ਪੂਰਾ ਵਧੀਆ ਜੀ। ਸਟਾਰਟ ਕਰਕੇ ਵੀ ਦਿਖਾ ਦਿੰਦੇ ਆ ਜੀ। ਸਾਇਲੈਂਟ, ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ। ਡੀਜ਼ਲ ਗੱਡੀ ਹੈ ਜੀ। ਲਓ ਜੀ, ਚੈੱਕ ਕਰੋ ਜੀ, ਪੂਰੀ ਵਧੀਆ ਗੱਡੀ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ, 1 ਰੁਪਈਆ ਵੀ ਗੱਡੀ ਤੇ ਲੱਗਣ ਵਾਲਾ ਨਹੀਂ ਹੈਗਾ। ਤੇ ਬਾਕੀ ਜਿਹੜੀ ਸਰਵਿਸ ਹੈ ਇਹਦੀ 10,000 ਕਿਲੋਮੀਟਰ ਵਾਲੀ ਸਰਵਿਸ ਹੋਈ ਹੋਈ ਹੈ, AC ਦੀ ਸਰਵਿਸ ਹੋਈ ਹੈ, 1 ਰੁਪਈਆ ਲਾਉਣ ਦੀ ਲੋੜ ਨਹੀਂ ਤੁਹਾਨੂੰ, ਗੱਡੀ ਬਹੁਤ ਵਧੀਆ ਜੀ। ਤੇ ਰੇਟ ਜਿਹੜਾ ਹੋਣ ਵਾਲਾ ਹੈ ਜੀ 1,75,000 ਰੁਪਈਆ ਮੰਗ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਹਨੇ ਵੀ ਗੱਡੀ ਲੈਣੀ ਹੈ, ਉਹ ਜੀਰੇ ਆ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਫੋਨ ਨੰਬਰ ਹੈ 62838 58683, 62838 58683। ਇਸ ਤੇ ਕਨੈਕਟ ਕਰਕੇ ਤੁਸੀਂ ਆ ਸਕਦੇ ਹੋ। ਜੀਰੇ ਗੱਡੀ ਖੜੀ ਹੈ ਜੀ, ਦੂਜੇ ਓਨਰ ਗੱਡੀ ਹੈ ਤੇ ਬਹੁਤ ਵਧੀਆ ਗੱਡੀ ਹੈ। ਜਿਹਨੇ ਵੀ ਲੈਣੀ ਹੋਵੇ ਉਹ ਸੰਪਰਕ ਕਰਿਓ ਜੀ। ਹਾਂਜੀ, ਹੋਰ ਜੀ, ਸਤਿ ਸ਼੍ਰੀ ਅਕਾਲ।